ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਫੇਰ ਆਪਾਂ ਤੁਹਾਡੇ ਲਈ ਪ੍ਰਿੰਟ ਸੂਟ ਲੈ ਕੇ ਆਏ ਹਾਂ। ਕਾਫੀ ਸਾਰੀ ਡਿਮਾਂਡ ਚੱਲ ਰਹੀ ਹੈ ਨਾ ਸੂਟਾਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਹਜੇ ਕਾਫੀ ਸਾਰੇ ਪ੍ਰਿੰਟ ਇੱਧਰ ਪਏ ਨੇ ਤੇ ਕਾਫੀ ਸਾਰੇ ਪ੍ਰਿੰਟ ਇੱਧਰ ਪਏ ਨੇ ਤੇ ਕੁਝ ਪ੍ਰਿੰਟ ਇੱਧਰ ਸਾਈਡ ਤੇ ਨੀਚੇ ਪਏ ਨੇ। ਉਹ ਆਪਾਂ ਕੁਝ ਤੁਹਾਨੂੰ ਦਿਖਾ ਦਿੱਤੇ ਨੇ, ਕੁਝ ਨਵੇਂ ਆਏ ਨੇ ਹਨਾ। ਤੇ ਉਹ ਆਪਾਂ ਜਿਵੇਂ ਜਿਵੇਂ ਵੀਡੀਓ ਸ਼ੂਟ ਹੁੰਦੀਆਂ ਰਹਿਣਗੀਆਂ, ਤੁਸੀਂ ਦੇਖਦੇ ਰਹੋਗੇ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਦੀ ਮੋਸਟ ਜ਼ਿਆਦਾ ਡਿਮਾਂਡ ਹੈ ਹਨਾ ਤੇ ਬਹੁਤ ਜ਼ਿਆਦਾ ਰਿਪੀਟ ਹੋ ਰਹੇ ਨੇ, ਉਹ ਆਪਾਂ ਫੇਰ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ। ਚਲੋ ਜੀ, ਜਿਹੜਾ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪ੍ਰਿੰਟ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਤੁਹਾਨੂੰ ਇਹ ਦੱਸਾਂਗੇ ਕਿ ਤੁਸੀਂ ਮੈਚਿੰਗ ਕਿਵੇਂ ਬਣਾ ਸਕਦੇ ਹੋ, ਤੁਸੀਂ ਆਲ ਓਵਰ ਸੂਟ ਕਿਹੜਾ ਬਣਾ ਸਕਦੇ ਹੋ, ਠੀਕ ਹੈ। ਜਿਹੜਾ ਆਲ ਓਵਰ ਪ੍ਰਿੰਟ ਸਹੀ ਲੱਗੇਗਾ, ਉਹ ਤੁਸੀਂ ਆਲ ਓਵਰ ਆਪਾਂ ਤੁਹਾਨੂੰ ਸੁਜੈਸਟ ਕਰਾਂਗੇ। ਜਿਹੜਾ ਮੈਚਿੰਗ ਦੇ ਵਿੱਚ ਸਹੀ ਲੱਗੇਗਾ, ਉਹ ਆਪਾਂ ਤੁਹਾਨੂੰ ਮੈਚਿੰਗ ਜਿਹੜਾ ਸੁਜੈਸਟ ਕਰਾਂਗੇ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚਲੋ ਜੀ, ਅੱਜ ਦਾ ਜਿਹੜਾ ਪਹਿਲਾ ਸੂਟ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਔਰ ਇਹ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਇਹ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਜੀ, ਠੀਕ ਹੈ। ਇਸ ਬਾਟਮ ਦੇ ਨਾਲ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਅਗਰ ਤੁਸੀਂ ਮੈਚਿੰਗ ਨਹੀਂ ਲਾਈਕ ਕਰਦੇ, ਤੁਸੀਂ ਇਸ ਨੂੰ ਆਲ ਓਵਰ ਵੀ ਬਣਾ ਸਕਦੇ ਹੋ। ਦੋਨਾਂ ਦਾ ਪ੍ਰਾਈਸ ਉੱਪਰ ਸ਼ੋ ਹੋ ਰਿਹਾ ਜੀ, ਮੈਚਿੰਗ ਨਾਲ ਵੀ ਹੋ ਰਿਹਾ ਔਰ ਆਲ ਓਵਰ ਦਾ ਵੀ ਸ਼ੋ ਹੋ ਰਿਹਾ, ਠੀਕ ਹੈ ਜੀ। ਤੇ ਇੱਥੇ ਮੈਂ ਹੁਣ ਇੱਕ ਗੱਲ ਦੱਸ ਦੇਣਾ ਚਾਹੁੰਦੀ ਹਾਂ ਕਿ ਹੋ ਸਕਦਾ ਕਿ ਸਾਡੇ ਕੋਲ ਇਹ ਵਾਲੇ ਜਿਹੜੇ ਸਲਵਾਰਾਂ ਦਾ ਥਾਣੇ ਖਤਮ ਹੋ ਗਿਆ, ਠੀਕ ਹੈ, ਥੋੜੀਆਂ ਜਿਹੀਆਂ ਰਹਿ ਗਈਆਂ ਨੇ, ਤੇ ਆਪਾਂ ਜਿਹੜੀ ਤੁਹਾਨੂੰ ਦੂਸਰੀ ਸਲਵਾਰ ਭੇਜਾਂਗੇ, ਦੂਸਰੀ ਭੇਜਾਂਗੇ, ਬਟ ਇਦਾਂ ਦੀ ਮਿਲਦੀ ਜੁਲਦੀ ਡਿਜ਼ਾਈਨਿੰਗ ਜਿਹੜੀ ਹੋਊਗੀ, ਠੀਕ ਹੈ। ਕਿਉਂਕਿ ਕੋਈ ਵੀ ਚੀਜ਼ ਭੇਜਾਂਗੇ, ਅੱਛੀ ਕੁਆਲਿਟੀ ਦੀ ਭੇਜਾਂਗੇ, ਜਿਹੜੀ ਤੁਹਾਨੂੰ ਅੱਛੀ ਲੱਗੇ ਉਹੀ ਚੀਜ਼ ਭੇਜਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਂਦੇ ਆ ਇਸ ਤਰ੍ਹਾਂ। ਅਗਰ ਮੈਂ ਮੈਚਿੰਗ ਦੀ ਗੱਲ ਕਰਾਂ ਤਾਂ ਇਸ ਤਰ੍ਹਾਂ ਤੁਸੀਂ ਮੈਚਿੰਗ ਜਿਹੜਾ ਬਣਾ ਸਕਦੇ ਹੋ। ਬਹੁਤ ਪਿਆਰਾ ਲੱਗ ਰਿਹਾ ਜੀ ਇਹ ਪ੍ਰਿੰਟ ਇਸ ਤਰ੍ਹਾਂ, ਠੀਕ ਹੈ ਜੀ। ਅਗਰ ਤੁਹਾਨੂੰ ਮੈਚਿੰਗ ਚਾਹੀਦਾ, ਤੁਸੀਂ ਮੈਚਿੰਗ ਬਾਏ ਕਰ ਸਕਦੇ ਹੋ। ਅਗਰ ਤੁਹਾਨੂੰ ਆਲ ਓਵਰ ਚਾਹੀਦਾ, ਤੁਸੀਂ ਆਲ ਓਵਰ ਵੀ ਬਾਏ ਕਰ ਸਕਦੇ ਹੋ। ਨਾਲ ਦੀ ਨਾਲ ਤੁਸੀਂ ਵੀਡੀਓ ਨੂੰ ਲਾਈਕ ਕਰੀ ਜਾਓ, ਸ਼ੇਅਰ ਕਰੀ ਜਾਓ, ਠੀਕ ਹੈ ਜੀ। ਤੇ ਨਾਲ ਹੀ ਪਿਆਰਾ ਜਿਹਾ ਇੱਕ ਮੈਸੇਜ ਜ਼ਰੂਰ ਛੱਡ ਕੇ ਜਾਇਆ ਕਰੋ। ਚਲੋ ਜੀ, ਅਗਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ। ਇਹ ਵੀ ਤੁਸੀਂ ਆਲ ਓਵਰ ਬਾਏ ਕਰ ਸਕਦੇ ਹੋ, ਮੈਚਿੰਗ ਕਰਨਾ ਮੈਚਿੰਗ ਕਰ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਇਹ ਪ੍ਰਿੰਟ ਵੀ ਇਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣੇਗਾ ਜੀ। ਇਹ ਵੀ ਕਲਰ ਜਿਹੜਾ ਪ੍ਰਿੰਟ ਕਲਰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ ਔਰ ਬਿਨਾਂ ਲਾਈਨਿੰਗ ਤੋਂ ਤੁਸੀਂ ਇਹ ਵਾਲੇ ਸੂਟ ਜਿਹੜੇ ਨੇ ਸਟਿਚਿੰਗ ਕਰਵਾ ਸਕਦੇ ਹੋ, ਕਿਉਂਕਿ ਕਾਟਨ ਬੇਸ ਹੈ ਜੀ। ਗਰਮੀ ਦੇ ਵਿੱਚ ਆਰਾਮ ਨਾਲ ਤੁਸੀਂ ਜਿਹੜਾ ਵੇਅਰ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਜਿਹੜਾ ਸੂਟ ਹੈ ਸਟਿਚ ਕਰਵਾ ਸਕਦੇ ਹੋ, ਠੀਕ ਹੈ। ਤੇ ਜਿੱਦਾਂ ਇਹ ਵਾਲਾ ਪ੍ਰਿੰਟ ਹੈ ਜੀ, ਇਹ ਤੁਹਾਨੂੰ ਆਲ ਓਵਰ ਵੀ ਸੋਹਣਾ ਲੱਗੇਗਾ ਔਰ ਮੈਚਿੰਗ ਵੀ ਸੋਹਣਾ ਲੱਗੇਗਾ, ਠੀਕ ਹੈ। ਇਹਦੇ ਨਾਲ ਮੈਂ ਤੁਹਾਨੂੰ ਮੈਚਿੰਗ ਕਰਕੇ ਦਿਖਾਉਣੀ ਆ, ਠੀਕ ਹੈ, ਵੀ ਤੁਸੀਂ ਇਸ ਨੂੰ ਵਾਈਟ ਸਲਵਾਰ ਦੇ ਨਾਲ ਕਿਸ ਤਰ੍ਹਾਂ ਬਣਾ ਸਕਦੇ ਹੋ। ਤੁਸੀਂ ਗੁਰਦੁਆਰਾ ਸਾਹਿਬ ਲਈ ਬਣਾ ਸਕਦੇ ਹੋ, ਠੀਕ ਹੈ। ਕਿਤੇ ਜਾਣਾ ਪੈਂਦਾ ਆਪਾਂ ਨੂੰ ਦੇ ਦੁਖਦੇ ਸੁਖਦੇ, ਇਸ ਤਰ੍ਹਾਂ ਤੁਸੀਂ ਜਿਹੜੇ ਇਹ ਵਾਲੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਬਣੇਗਾ ਜੀ। ਆਲ ਓਵਰ ਬਣਾ ਸਕਦੇ ਹੋ, ਮੈਚਿੰਗ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ।
ਤੇ ਜਿੱਦਾਂ ਇਹ ਵਾਲਾ ਪ੍ਰਿੰਟ ਹੈ ਜੀ, ਇਹ ਮੈਨੂੰ ਲੱਗਦਾ ਕਿ ਜ਼ਿਆਦਾ ਆਲ ਓਵਰ ਹੀ ਸੋਹਣਾ ਲੱਗੇਗਾ, ਠੀਕ ਹੈ ਜੀ। ਇਹ ਮੈਚਿੰਗ ਜਿਹੜਾ ਅੱਛਾ ਨਹੀਂ ਲੱਗੇਗਾ, ਇਹ ਤੁਸੀਂ ਮੈਚਿੰਗ ਨਹੀਂ ਬਣਾਓਗੇ ਔਰ ਤੁਸੀਂ ਆਲ ਓਵਰ ਬਣਾਓ, ਬਹੁਤ ਪਿਆਰਾ ਲੱਗੇਗਾ। ਇਹਦਾ ਪ੍ਰਾਈਸ ਉੱਪਰ ਆਲ ਓਵਰ ਸ਼ੋ ਹੋ ਰਿਹਾ ਜੀ ਆਲ ਓਵਰ ਦਾ, ਠੀਕ ਹੈ। ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ, ਠੀਕ ਹੈ, ਤੇ ਵੱਡੇ ਪਣੇ ਵਾਲੇ ਵਾਲੇ ਸੂਟ ਰਹਿਣਗੇ। ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਤੁਸੀਂ ਕਰੀ ਜਾਓ। ਤੇ ਲਓ ਜੀ, ਇਹ ਵੀ ਮੈਚਿੰਗ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੱਗ ਰਹੀ ਹੈ। ਬਹੁਤ ਸੋਹਣਾ ਲਾਈਟ ਦਾ ਲਾਈਟ ਜਿਹਾ ਕੰਟਰਾਸਟ ਹੈ ਜੀ ਇਹ ਵਾਲਾ ਇਸ ਤਰ੍ਹਾਂ, ਕਿਉਂਕਿ ਇਹ ਜਿਹੜੇ ਸੂਟ ਨੇ ਜੀ ਕਿਤੇ ਵੀ ਤੁਸੀਂ ਪਾ ਕੇ ਜਾ ਸਕਦੇ ਹੋ। ਸਮਝਦੇ ਹੋ ਤੁਸੀਂ ਸਾਰੀਆਂ ਭੈਣਾਂ, ਆਪਾਂ ਨੂੰ ਹਰੇਕ ਤਰ੍ਹਾਂ ਦੇ ਜਗ੍ਹਾ ਤੇ ਜਾਣਾ ਪੈਂਦਾ, ਦੁੱਖ 'ਚ ਵੀ ਜਾਣਾ ਪੈਂਦਾ, ਸੁੱਖ 'ਚ ਵੀ ਜਾਣਾ ਪੈਂਦਾ, ਹਨਾ। ਇਸ ਕਰਕੇ ਇਹ ਵਾਲੇ ਸੂਟ ਤੁਸੀਂ ਜਿਵੇਂ ਮਰਜ਼ੀ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ, ਗੁਰਦੁਆਰਾ ਸਾਹਿਬ ਪਾ ਕੇ ਜਾ ਸਕਦੇ ਹੋ, ਮਾਰਕੀਟ ਜਾਣਾ ਤੁਸੀਂ ਉਸ ਟਾਈਮ ਵੇਅਰ ਕਰ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਘਰੇ ਵੀ ਪਾਉਣਾ ਚਾਹੁੰਦੇ ਹੋ, ਤੁਸੀਂ ਡੇਲੀ ਰੂਟੀਨ ਵਾਸਤੇ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਇਹ ਵਾਲੀ ਮੈਚਿੰਗ ਇਸ ਤਰ੍ਹਾਂ ਰਹੇਗੀ, ਬਹੁਤ ਪਿਆਰੀ ਜਿਹੀ ਮੈਚਿੰਗ ਹੈ। ਆਪਾਂ ਤੁਹਾਨੂੰ ਸਾਰੇ ਮੈਚਿੰਗ ਕਰਕੇ ਦਿਖਾ ਰਹੇ ਹਾਂ, ਠੀਕ ਹੈ। ਲਓ ਜੀ, ਇਹ ਪ੍ਰਿੰਟ ਨਵਾਂ ਆਇਆ ਬਿਲਕੁਲ, ਠੀਕ ਹੈ। ਇਹ ਵੀ ਤੁਸੀਂ ਆਲ ਓਵਰ ਬਣਾ ਸਕਦੇ ਹੋ, ਠੀਕ ਹੈ। ਇਸ ਨੂੰ ਤੁਸੀਂ ਆਫ ਵਾਈਟ ਸਲਵਾਰ ਨਾਲ ਬਣਾ ਸਕਦੇ ਹੋ, ਵਾਈਟ ਸਲਵਾਰ ਨਾਲ ਵੀ ਬਣਾ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਕਲਰ ਹੈ ਉਹ ਨਾ ਹੀ ਜ਼ਿਆਦਾ ਵਾਈਟ ਹੈ ਤੇ ਨਾ ਹੀ ਜ਼ਿਆਦਾ ਆਫ ਵਾਈਟ ਹੈ, ਠੀਕ ਹੈ। ਤੇ ਵਾਈਟ ਦੇ ਨਾਲ ਵੀ ਇਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਠੀਕ ਹੈ। ਇਸ ਨੂੰ ਤੁਸੀਂ ਵਾਈਟ ਦੇ ਨਾਲ ਵੀ ਬਣਾ ਸਕਦੇ ਹੋ ਜੀ, ਬਹੁਤ ਪਿਆਰਾ ਪੀਸ ਬਣੂਗਾ ਔਰ ਬਹੁਤ ਸੋਹਣਾ ਲੱਗ ਰਿਹਾ ਜੀ। ਕਲਰ ਬਹੁਤ ਸੋਹਣਾ, ਜਿੱਦਾਂ ਆਪਾਂ ਕਹਿੰਦੇ ਹਾਂ ਫਲੋਰੋਸੈਂਟ ਜਿਹਾ, ਬਹੁਤ ਹੀ ਪਿਆਰਾ ਹੈ, ਠੀਕ ਹੈ। ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਕਰੀ ਜਾਓ, ਕਿਉਂਕਿ ਦੇਖੋ ਮੈਂ ਪਹਿਲਾਂ ਵੀ ਪ੍ਰਿੰਟ ਸੂਟਾਂ ਦੀ ਵੀਡੀਓ ਅਪਲੋਡ ਪਾਈ ਸੀ ਕਿ ਬਹੁਤ ਹੀ ਜ਼ਿਆਦਾ ਭੈਣਾਂ ਨੂੰ ਪਸੰਦ ਆਏ, ਇੰਨੀ ਜ਼ਿਆਦਾ ਡਿਮਾਂਡ ਹੈ ਕਿ ਸਮਝ ਤੋਂ ਬਾਹਰ ਹੋਇਆ ਪਿਆ ਵੀ ਕਿਹੜਾ ਸਾਡਾ ਪ੍ਰਿੰਟ ਸੇਲ ਹੋ ਗਿਆ, ਕਿਹੜਾ ਰਹਿ ਗਿਆ, ਸਮਝ ਹੀ ਨਹੀਂ ਆ ਰਹੀ ਹੈਗੀ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਨਵੇਂ ਤੁਹਾਡੇ ਲਈ ਪ੍ਰਿੰਟ ਲੈ ਕੇ ਆਏ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੇ ਲਓ ਜੀ, ਅਗਲਾ ਪ੍ਰਿੰਟ, ਇਹ ਸ਼ਾਇਦ ਤੁਸੀਂ ਮੇਰੇ ਵੀ ਪਾਇਆ ਹੋਇਆ ਦੇਖਿਆ ਹੋਵੇ ਪਿਛਲੀਆਂ ਵੀਡੀਓ ਦੇ ਵਿੱਚ ਜਾਂ ਵਲੌਗਿੰਗ ਵਾਲੇ ਚੈਨਲ ਤੇ ਤੁਸੀਂ ਪਾਇਆ ਹੋਇਆ ਦੇਖਿਆ ਹੋਵੇ। ਇਹ ਵੀ ਬਹੁਤ ਸੋਹਣਾ ਹੈ ਜੀ। ਇਸ ਤਰ੍ਹਾਂ ਤੁਸੀਂ ਇਹ ਵੀ ਮੈਚਿੰਗ ਸਲਵਾਰ ਦੇ ਨਾਲ ਬਣਾ ਸਕਦੇ ਹੋ। ਅਗਰ ਤੁਸੀਂ ਆਲ ਓਵਰ ਹੀ ਲਾਈਕ ਕਰਦੇ, ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ। ਤੁਹਾਨੂੰ ਪ੍ਰੋਪਰ ਇਹਦੇ ਵਿੱਚ ਕਲਰ ਦਾ ਪਤਾ ਚੱਲ ਰਿਹਾ ਜੀ ਪ੍ਰੋਪਰ, ਠੀਕ ਹੈ, ਸਾਰਾ ਪ੍ਰਿੰਟ ਦਾ ਪਤਾ ਚੱਲ ਰਿਹਾ। ਤੁਸੀਂ ਬਿਲਕੁਲ ਨੇੜੇ ਤੋਂ ਵੀਡੀਓ ਜਿਹੜੀ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸ਼ਾਨਦਾਰ ਕੱਪੜਾ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਲਾਈਟ weight ਹੈ, ਸੌਫਟ ਹੈ ਔਰ ਬਿਨਾਂ ਲਾਈਨਿੰਗ ਤੋਂ ਬਣੇਗਾ, ਠੀਕ ਹੈ ਜੀ। ਕੋਈ ਇਹਦਾ ਰੰਗ ਨਹੀਂ ਜਾਂਦਾ, ਕੋਈ ਕੁਛ ਨਹੀਂ, ਠੀਕ ਹੈ। ਬਹੁਤ ਅੱਛੀ ਕੁਆਲਿਟੀ ਦਾ ਫੈਬਰਿਕ ਹੈ ਜੀ। ਤੇ ਲਓ ਜੀ, ਇਹ ਤੁਸੀਂ ਵਾਈਟ ਨਾਲ ਬਣਾਓ, ਆਫ ਵਾਈਟ ਨਾਲ, ਵੈਸੇ ਤਾਂ ਇਹ ਜ਼ਿਆਦਾ ਵਾਈਟ ਦੇ ਨਾਲ ਹੀ ਅੱਛਾ ਲੱਗੇਗਾ ਇਸ ਤਰ੍ਹਾਂ, ਠੀਕ ਹੈ ਜੀ। ਬਹੁਤ ਪਿਆਰੀ ਜਿਹੀ ਮੈਚਿੰਗ ਬਣੀ ਹੋਈ ਹੈ ਜੀ ਇਹ ਵਾਲੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ, ਕਿਉਂਕਿ ਜਿਹੜਾ ਵਾਈਟ ਕਰੀਮ ਸ਼ੇਡ ਹੋ ਗਿਆ ਜਾਂ ਵਾਈਟ ਹੋ ਗਿਆ ਨਾ, ਇਹ ਸਰਦਾਰੀ ਜਿਹੀ ਲੁੱਕ ਵਾਲੇ ਸੂਟ ਨੇ ਜੀ। ਇਹ ਇਹ ਹਰੇਕ ਨੂੰ ਨਹੀਂ ਜੱਚਦੇ ਹੈਗੇ, ਇਹ ਅੱਛੀ ਪਰਸਨੈਲਿਟੀ ਵਾਲਿਆਂ ਨੂੰ ਹੀ ਸੋਹਣੇ ਲੱਗਦੇ ਨੇ। ਇਸ ਕਰਕੇ ਤੁਸੀਂ ਵਾਈਟ ਆਫ ਵਾਈਟ ਸੂਟ ਆਪਣੇ ਸੂਟਾਂ ਦੇ ਵਿੱਚ ਇੱਕ ਜ਼ਰੂਰ ਸ਼ਾਮਲ ਕਰੋ, ਠੀਕ ਹੈ ਜੀ। ਗੁਰਦੁਆਰਾ ਸਾਹਿਬ ਲਈ ਤਾਂ ਵੈਸੇ ਮੈਂ ਅਗਰ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ, ਔਰ ਕਾਟਨ ਦੇ ਵੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਅੱਛੀ ਕੁਆਲਿਟੀ ਦੀ ਕਾਟਨ ਲੱਗੀ ਹੋਈ ਹੈ, ਠੀਕ ਹੈ ਜੀ। ਇਸ ਨੂੰ ਵਾਈਟ ਸਲਵਾਰ ਨਾਲ ਬਣਾ ਸਕਦੇ ਹੋ। ਅਗਰ ਤੁਹਾਡੀ ਚੁਆਇਸ ਹੈ ਕਿ ਨਹੀਂ, ਮੈਂ ਵਾਈਟ ਨਾਲ ਨਹੀਂ ਇਹਨੂੰ ਬਾਏ ਵੀ ਵੇਅਰ ਕਰਨਾ ਚਾਹੁੰਦੀ, ਤੁਸੀਂ ਇਸ ਨੂੰ ਆਲ ਓਵਰ ਬਣਾ ਕੇ ਇਸ ਨਾਲ ਦੁਪੱਟਾ ਜਿਹੜਾ ਟਾਈ ਐਂਡ ਡਾਈ ਕਰ ਸਕਦੇ ਹੋ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਕੁਝ ਭੈਣਾਂ ਨੂੰ ਇਦਾਂ ਹੁੰਦਾ ਕਿ ਅਸੀਂ ਵਾਈਟ ਲਾਈਕ ਨਹੀਂ ਕਰਦੇ ਹੈਗੇ ਹਨਾ, ਤੇ ਕੁਝ ਵਹਿਮ ਵੀ ਕਰਦੇ ਆ ਵਾਈਟ ਪਾਉਣ ਤੇ, ਇਸ ਕਰਕੇ ਤੁਸੀਂ ਇਸ ਨੂੰ ਆਲ ਓਵਰ ਬਣਾ ਕੇ ਵਿੱਚ ਦੁਪੱਟਾ ਜਿਹੜਾ ਡਾਈ ਕਰਵਾਉਣਾ, ਤੁਸੀਂ ਇਸ ਨੂੰ ਪਿੰਕ ਐਂਡ ਵਾਈਟ ਦਾ ਜਿਹੜਾ ਕੰਟਰਾਸਟ ਕਰਵਾ ਸਕਦੇ ਹੋ। ਲਓ ਜੀ, ਇਹ ਪ੍ਰਿੰਟ ਜਿਹੜਾ ਇਹ ਤੁਸੀਂ ਪੂਰਾ ਆਲ ਓਵਰ ਹੀ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਇਹ ਸਾਰਾ ਆਲ ਓਵਰ ਵਧੀਆ ਲੱਗੂਗਾ। ਮੈਂ ਤੁਹਾਨੂੰ ਸਾਰਾ ਦੱਸ ਦਿੱਤਾ ਵੀਡੀਓ ਦੇ ਵਿੱਚ ਕਿ ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ, ਲਾਈਨਿੰਗ ਦੀ ਇਹਨਾਂ ਨੂੰ ਕੋਈ ਨੀਡ ਨਹੀਂ ਹੈਗੀ। ਹਾਂ, ਅਗਰ ਫੋਰਨ ਵਾਲੀਆਂ ਭੈਣਾਂ ਬਾਏ ਕਰਨਾ ਚਾਹੁੰਦੀਆਂ ਨੇ ਤਾਂ ਤੁਸੀਂ ਲਾਈਨਿੰਗ ਜ਼ਰੂਰ ਲਗਵਾ ਲਿਓ, ਬਿਲਕੁਲ ਕਾਟਨ ਦੀ ਹਲਕੀ ਯਾਨੀ ਕਿ ਲਾਈਟ ਵੇਟ ਜਿਹੜੀ ਅੱਛੀ ਕੁਆਲਿਟੀ ਦੀ ਲਾਈਨਿੰਗ ਉਹ ਤੁਸੀਂ ਐਡ ਕਰਵਾਇਓ, ਠੀਕ ਹੈ ਜੀ। ਇਸ ਤਰ੍ਹਾਂ ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਇਹ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਇਸ ਨੂੰ ਡਿਜ਼ਾਈਨਿੰਗ ਨਾਲ ਰੈਡੀ ਕਰਵਾਓ, ਜਿਵੇਂ ਮੈਂ ਤੁਹਾਨੂੰ ਇੱਕ ਪਿੱਛੇ ਵੀਡੀਓ 'ਚ ਦਿਖਾਇਆ ਸੀ, ਬਹੁਤ ਪਿਆਰੀ ਡਿਜ਼ਾਈਨਿੰਗ ਜਿਹੜੀ ਬਣੀ ਹੋਈ ਸੀ, ਬਹੁਤ ਪਿਆਰੇ ਲੱਗਦੇ ਨੇ, ਸੋਬਰ ਜਿਹੇ ਸੂਟ ਬਣਦੇ ਨੇ ਸਰਦਾਰੀ ਜੇ, ਠੀਕ ਹੈ। ਅੱਜ ਫੇਰ ਆਪਾਂ ਭੈਣਾਂ ਨਾਰਾਜ਼ ਨਹੀਂ ਕਰਨੀਆਂ, ਸਾਰੀਆਂ ਭੈਣਾਂ ਵਾਸਤੇ ਲੈ ਕੇ ਆਏ ਆ। ਹੁਣ ਸਾਨੂੰ ਇਦਾਂ ਨਹੀਂ ਹੈਗਾ ਕਿ ਇਹ ਫੋਰਨ ਵਾਲੀਆਂ ਭੈਣਾਂ ਹੀ ਬਾਏ ਕਰ ਸਕਦੇ, ਇੱਥੋਂ ਵਾਲੀਆਂ ਬਾਏ ਨਹੀਂ ਕਰ ਸਕਦੀਆਂ। ਹੁਣ ਅਸੀਂ ਸਾਰੀਆਂ ਭੈਣਾਂ ਵਾਸਤੇ ਸੂਟ ਲੈ ਕੇ ਆਉਂਦੇ ਆ, ਠੀਕ ਹੈ ਜੀ। ਕਿਉਂਕਿ ਦੇਖੋ ਸਾਨੂੰ ਹਰੇਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈ ਵੀ ਲੈ ਕੇ ਆਉਣੀ ਪੈਂਦੀ, ਸਸਤੀ ਜਾਂ ਮਹਿੰਗੀ ਹਨਾ, ਕਿਉਂਕਿ ਹਰੇਕ ਤਰ੍ਹਾਂ ਦੀ ਭੈਣਾਂ ਸਾਨੂੰ ਦੇਖਦੀਆਂ ਨੇ, ਕੋਈ ਬਹੁਤਾ ਸਸਤਾ ਲੈਣ ਵਾਲਾ ਨਹੀਂ ਹੁੰਦਾ, ਮਹਿੰਗਾ ਲੈਣ ਵਾਲਾ ਨਹੀਂ ਹੁੰਦਾ ਹੈਗਾ, ਕਿਸੇ ਨੇ ਆਪਣੇ ਬਜਟ 'ਚ ਲੈਣੇ ਹੁੰਦੇ ਨੇ, ਤੇ ਇਸ ਕਰਕੇ ਸਾਨੂੰ ਹਰੇਕ ਤਰ੍ਹਾਂ ਦਾ ਕੱਪੜਾ ਜਿਹੜਾ ਲਿਆਉਣਾ ਪੈਂਦਾ। ਇਸ ਤਰ੍ਹਾਂ ਤੁਸੀਂ ਇਸ ਨੂੰ ਇਹਦੇ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਔਰ ਇਸ ਨੂੰ ਵਾਈਟ ਦੇ ਨਾਲ ਵੀ ਬਣਾ ਸਕਦੇ ਹੋ, ਕਿਉਂਕਿ ਕਈ ਵਾਰ ਕਲਰ ਸ਼ੇਡ ਇਦਾਂ ਦੀ ਹੁੰਦੀ, ਨਾ ਤਾਂ ਉਹ ਵਾਈਟ ਲੱਗਦਾ ਪ੍ਰੋਪਰ ਔਰ ਨਾ ਹੀ ਉਹ ਆਫ ਵਾਈਟ ਲੱਗਦਾ, ਬਟ ਇਹਦੇ ਨਾਲ ਵਾਈਟ ਨਾਲ ਜਿਹੜਾ ਬਹੁਤ ਜ਼ਿਆਦਾ ਉੱਠ ਰਿਹਾ ਇਸ ਤਰ੍ਹਾਂ, ਠੀਕ ਹੈ ਜੀ, ਬਹੁਤ ਪਿਆਰਾ ਹੈ। ਚਲੋ ਜੀ, ਅਗਲਾ ਕਲਰ ਤੁਸੀਂ ਚੈੱਕ ਕਰ ਲਓ। ਇਸ ਨੂੰ ਤੁਸੀਂ ਵਾਈਟ ਨਾਲ ਵੀ ਬਣਾ ਸਕਦੇ ਹੋ ਤੇ ਆਫ ਵਾਈਟ ਨਾਲ ਵੀ, ਠੀਕ ਹੈ। ਅਗਰ ਤੁਸੀਂ ਵਾਈਟ ਨਾਲ ਬਾਏ ਕਰਨਾ ਚਾਹੁੰਦੇ, ਤੁਸੀਂ ਵਾਈਟ ਨਾਲ ਇਸ ਤਰ੍ਹਾਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਤੇ ਅਗਰ ਤੁਸੀਂ ਆਫ ਵਾਈਟ ਨਾਲ ਕਰਨਾ ਚਾਹੁੰਦੇ, ਤੁਸੀਂ ਆਫ ਵਾਈਟ ਨਾਲ ਇਸ ਤਰ੍ਹਾਂ ਮੈਨੂੰ ਸਕਰੀਨਸ਼ਾਟ ਜਿਹੜਾ ਭੇਜ ਸਕਦੇ ਹੋ, ਠੀਕ ਹੈ ਜੀ। ਅੱਛੀ ਕੁਆਲਿਟੀ ਦੀ ਕਾਟਨ ਹੈ, ਠੀਕ ਹੈ, ਕਿਸੇ ਤਰ੍ਹਾਂ ਦਾ ਕੋਈ ਇਹਦਾ ਰੰਗ ਨਹੀਂ ਜਾਏਗਾ ਜੀ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੋਏਗੀ, ਠੀਕ ਹੈ। ਬਹੁਤ ਸੌਫਟ ਫੈਬਰਿਕ ਹੈ, ਹਰੇਕ ਏਜ ਦੀਆਂ ਭੈਣਾਂ ਜਿਹੜਾ ਫੈਬਰਿਕ ਜਿਹੜਾ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੀਆਂ ਨੇ, ਔਰ ਹਰੇਕ ਏਜ ਦੀਆਂ ਭੈਣਾਂ ਇਹ ਵਾਲੇ ਸੂਟ ਜਿਹੜੇ ਨੇ ਵੇਅਰ ਕਰ ਸਕਦੀਆਂ। ਇਸ ਤਰ੍ਹਾਂ ਬਹੁਤ ਪਿਆਰਾ ਪੀਸ ਬਣੂਗਾ ਜੀ ਇਹ ਵਾਲਾ, ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਔਰ ਗਰਮੀ ਨੂੰ ਧਿਆਨ ਦੇ ਵਿੱਚ ਰੱਖ ਕੇ ਬਹੁਤ ਹੀ ਸੋਹਣੇ ਮਿੱਠੇ ਮਿੱਠੇ ਜਿਹੇ ਕਲਰ ਨੇ, ਕੋਈ ਵੀ ਇਹਦੇ ਵਿੱਚ ਡਾਰਕ ਨਹੀਂ ਹੈਗਾ, ਠੀਕ ਹੈ। ਸਾਰੇ ਹੀ ਕਲਰ ਸੋਹਣੇ ਨੇ ਜੀ, ਇੱਕ ਤੋਂ ਇੱਕ ਕਲਰ ਹੈ ਇਹਦੇ ਵਿੱਚ, ਜਿਹੜਾ ਤੁਹਾਡਾ ਦਿਲ ਕਰਦਾ ਤੁਸੀਂ ਆਪਣੇ ਲਈ ਬਣਵਾ ਸਕਦੇ ਹੋ। ਚਲੋ ਜੀ, ਇਹ ਸੂਟ ਤਾਂ ਵੈਸੇ ਆਲ ਓਵਰ ਮੈਂ ਤੁਹਾਨੂੰ ਪਹਿਲਾਂ ਵੀ ਪ੍ਰਿੰਟ ਦਿਖਾਇਆ, ਇਹ ਆਲ ਓਵਰ ਹੀ ਵਧੀਆ ਲੱਗੂਗਾ, ਠੀਕ ਹੈ। ਇਹ ਤੁਸੀਂ ਗਰਮੀ ਦੇ ਵਿੱਚ ਦੋ ਚਾਰ ਬਣਾ ਸਕਦੇ ਹੋ, ਠੀਕ ਹੈ, ਕਿਉਂਕਿ ਬਹੁਤ ਸੌਫਟ ਫੈਬਰਿਕ ਹੈ। ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ ਜੀ, ਔਰ ਕਲਰ ਦੀ ਮੈਂ ਗੱਲ ਕਰਾਂ ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਸਭ ਦੀ ਪਹਿਲੀ ਪਸੰਦ ਇਹ ਵਾਲਾ ਕਲਰ ਹੈ ਜੀ। ਇਸ ਤਰ੍ਹਾਂ ਤੇ ਲਓ ਜੀ, ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ। ਇਸ ਨੂੰ ਤੁਸੀਂ ਆਫ ਵਾਈਟ ਤਾਂ ਨਹੀਂ ਮੈਂ ਤੁਹਾਨੂੰ ਸੁਜੈਸਟ ਕਰੂੰਗੀ, ਇਸ ਨੂੰ ਤੁਸੀਂ ਵਾਈਟ ਨਾਲ ਬਣਾ ਸਕਦੇ ਹੋ, ਆਲ ਓਵਰ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਵੈਸੇ ਅਗਰ ਮੈਂ ਕਹਾਂ ਕਿ ਤੁਸੀਂ ਇਸ ਨੂੰ ਆਲ ਓਵਰ ਬਣਾਓ, ਮੇਰੇ ਇੱਕ ਗ੍ਰੇ ਸੂਟ ਬਣਾਇਆ ਸੀ ਪਿਛਲੀ ਵਾਰ, ਤਾਂ ਉਹ ਸਾਰੀਆਂ ਭੈਣਾਂ ਨੇ ਬਹੁਤ ਪਸੰਦ ਕੀਤਾ ਸੀ ਔਰ ਕਾਫੀ ਸਾਰੇ ਸੂਟ ਉਹ ਭੈਣਾਂ ਨੇ ਬਣਵਾਏ ਸੀ। ਸਾਰੀਆਂ ਭੈਣਾਂ ਨੇ ਤਕਰੀਬਨ ਇੱਕ ਇੱਕ ਸੂਟ ਬਣਵਾਇਆ ਸੀ ਆਪਣੇ ਲਈ ਤੇ ਇਹੀ ਕਲਰ ਸੀ ਉਹ ਮੋਸਟਲੀ, ਤੇ ਇਹੀ ਕਲਰ ਸੀ ਉਹ ਇਹ ਵਾਲਾ। ਤੇ ਠੀਕ ਹੈ, ਤੁਸੀਂ ਇਸ ਨੂੰ ਬਣਾ ਸਕਦੇ ਹੋ, ਮੈਚਿੰਗ ਨਾਲ ਬਣਾ ਸਕਦੇ ਹੋ, ਆਲ ਓਵਰ ਨਾਲ ਬਣਾ ਸਕਦੇ ਹੋ। ਬਟ ਜਦੋਂ ਤੁਸੀਂ ਇਸ ਨੂੰ ਮੇਰੇ ਤੋਂ ਬਾਏ ਕਰਨਾ ਹੈ ਨਾ, ਤੇ ਤੁਸੀਂ ਪਲੀਜ਼ ਮੈਂਸ਼ਨ ਕਰਨਾ ਨਾਲ ਫੋਟੋ ਦੇ ਨਾਲ ਹੀ ਕਲਿੱਕ ਕਰਕੇ ਕਿ ਦੀਦੀ ਸਾਨੂੰ ਇਹ ਆਲ ਓਵਰ ਚਾਹੀਦਾ ਜਾਂ ਮੈਚਿੰਗ ਚਾਹੀਦਾ, ਠੀਕ ਹੈ ਜੀ। ਸਾਰੇ ਸੂਟਾਂ ਦਾ ਪ੍ਰਾਈਸ ਉੱਪਰ ਸ਼ੋ ਹੋ ਰਿਹਾ, ਠੀਕ ਹੈ। ਜਿਹੜਾ ਜਿਹੜਾ ਪਸੰਦ ਹੈ ਫਟਾਫਟ ਤੁਸੀਂ ਆਪਣੇ ਲਈ ਜਿਹੜਾ ਪਸੰਦ ਕਰ ਲਓ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਲਓ। ਹਾਂ, ਤੇ ਪਲੀਜ਼ ਪਤਾ ਕੀ ਹੁੰਦਾ, ਜਦੋਂ ਪੇਮੈਂਟ ਆਏ ਨਹੀਂ ਤਾਂ ਸਮਝ ਲਓ ਕਿ ਤੁਹਾਡਾ ਸੂਟ ਜਿਹੜਾ ਬੁੱਕ ਹੋ ਗਿਆ। ਬਟ ਜਦੋਂ ਤੁਸੀਂ ਕਹਿੰਦੇ ਹੋ ਕਿ ਵੇਟ ਕਰ ਲਓ ਹਨਾ, ਤਾਂ ਇੰਨਾ ਟਾਈਮ ਵੇਟ ਹੁੰਦੀ ਨਹੀਂ, ਕਿਉਂਕਿ ਕਸਟਮਰ ਜਿਹੜੀਆਂ ਭੈਣਾਂ ਨੇ ਆਪਣੀਆਂ ਉਹ ਬਹੁਤ ਜ਼ਿਆਦਾ ਕਾਹਲੀਆਂ ਹੁੰਦੀਆਂ ਨੇ ਸੂਟ ਲੈਣ ਨੂੰ, ਕਿਉਂਕਿ ਇਹ ਜਿਹੀਆਂ ਚੀਜ਼ਾਂ ਰੋਜ਼-ਰੋਜ਼ ਨਹੀਂ ਆਉਂਦੀਆਂ ਹੈਗੀਆਂ। ਇਸ ਤਰ੍ਹਾਂ ਤੁਸੀਂ ਇਸ ਨੂੰ ਵਾਈਟ ਨਾਲ ਵੀ ਬਣਾ ਸਕਦੇ ਹੋ ਔਰ ਇਸ ਨੂੰ ਆਲ ਓਵਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਹਨਾਂ ਸੂਟਾਂ ਤੋਂ ਇਲਾਵਾ ਵੀ ਤੁਹਾਨੂੰ ਪਤਾ ਹੈ ਜੀ ਆਪਣਾ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਦਾ ਸਾਰਾ ਕੰਮ ਚੱਲ ਰਿਹਾ, ਠੀਕ ਹੈ। ਬਟ ਸਾਨੂੰ ਵਿੱਚ ਦੀ ਵੀਡੀਓ ਰੋਕ ਕੇ ਤੁਹਾਡੇ ਵਾਸਤੇ ਪ੍ਰਿੰਟ ਸੂਟ ਲੈ ਕੇ ਆਉਣੇ ਪੈਂਦੇ ਨੇ, ਕਿਉਂਕਿ ਭੈਣਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ। ਹੁਣ ਗਰਮੀ ਆ ਗਈ ਹੈ ਕਿ ਦੀਦੀ ਪਲੀਜ਼ ਸਾਨੂੰ ਅਮਨ ਕਾਟਨ ਦੇ ਸੂਟ ਲਿਆ ਕੇ ਦਿਓ। ਇਸ ਕਰਕੇ ਤੁਹਾਡੀ ਪਸੰਦ ਦੇ ਤੁਹਾਡੇ ਪਸੰਦ ਦੇ ਅਨੁਸਾਰ ਸਾਨੂੰ ਚੱਲਣਾ ਪੈਂਦਾ, ਕਹਿੰਦਾ ਵੀ ਤੁਹਾਡੇ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ ਹੈ, ਜਿਵੇਂ ਤੁਸੀਂ ਸਾਨੂੰ ਕਹੋਗੇ ਅਸੀਂ ਤਾਂ ਉਸੇ ਤਰ੍ਹਾਂ ਹੀ ਚੱਲਣਾ। ਲਓ ਜੀ, ਜਿਹੜਾ ਇੱਕ ਤੁਹਾਨੂੰ ਪਿੰਕ ਕਲਰ ਦਿਖਾਇਆ ਸੀ, ਉਹਦੇ ਵਿੱਚ ਇੱਕ ਕਲਰ ਇਹ ਵਾਲਾ ਬਹੁਤ ਹੀ ਪਿਆਰਾ ਕਲਰ ਹੈ ਜੀ, ਠੀਕ ਹੈ। ਕੁਝ ਸੂਟ ਤਾਂ ਸਾਡੇ ਜੋ ਫੋਟੋ ਤੇ ਹੀ ਬੁੱਕ ਹੋ ਜਾਂਦੇ ਨੇ, ਬਟ ਸਾਨੂੰ ਸਾਨੂੰ ਦਿਖਾਣੇ ਪੈਂਦੇ ਨੇ ਕਿ ਤੁਹਾਨੂੰ ਪਤਾ ਲੱਗ ਜੇ ਵੀ ਕਿਹੜੇ ਕਿਹੜੇ ਨਵੇਂ ਨਵੇਂ ਜਿਹੜੇ ਪ੍ਰਿੰਟ ਆਏ ਨੇ, ਨਵੇਂ ਨਵੇਂ ਜਿਹੜੇ ਡਿਜ਼ਾਈਨ ਆਏ ਨੇ, ਠੀਕ ਹੈ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਚਾਹੇ ਉਹ ਹੈਂਡ ਵਰਕ ਦਾ ਹੋਵੇ, ਚਾਹੇ ਉਹ ਮਸ਼ੀਨ ਵਰਕ ਦਾ ਹੋਵੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਨੇ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਪ੍ਰਿੰਟ ਪਸੰਦ ਹੈ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਵੀ ਆਪਣਾ ਦੱਸਣਾ ਕਿ ਸਾਨੂੰ ਇਹ ਵਾਲਾ ਸੂਟ ਚਾਹੀਦਾ, ਠੀਕ ਹੈ। ਪਲੀਜ਼ ਇਦਾਂ ਨਾ ਕਰਿਓ ਕਿ ਤੁਸੀਂ ਫੋਟੋ ਮੈਨੂੰ ਮੈਸੇਜ ਕਰ ਦਿਓ ਕਿ ਅਮਨ ਸਾਨੂੰ ਇਹ ਵਾਲਾ ਸੂਟ ਚਾਹੀਦਾ, ਉਸ ਤਰ੍ਹਾਂ ਨਹੀਂ ਪਤਾ ਲੱਗਦਾ ਹੈਗਾ। ਕਈ ਭੈਣਾਂ ਕਲਰ ਦੱਸਣ ਲੱਗ ਜਾਂਦੇ ਨੇ ਵਿੱਚ ਕਿ ਅਮਨ ਜਿਹੜਾ ਆਹ ਵਾਲਾ ਕਲਰ ਸਾਨੂੰ ਇਹ ਵਾਲਾ ਚਾਹੀਦਾ, ਕਿਉਂਕਿ ਦੇਖੋ ਨਾ ਇੰਨੇ ਸੂਟ ਦਿਖਾਤੇ, ਮੈਨੂੰ ਹੁਣ ਦੁਬਾਰਾ ਇਹ ਨਹੀਂ ਯਾਦ ਹੈਗਾ ਕਿ ਮੈਂ ਤੁਹਾਨੂੰ ਕਿਹੜੇ ਕਿਹੜੇ ਕਲਰ ਦਿਖਾਏ ਨੇ, ਠੀਕ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਨਾਲ ਮੈਂਸ਼ਨ ਕਰਨਾ ਕਿ ਤੁਹਾਨੂੰ ਆਲ ਓਵਰ ਚਾਹੀਦਾ ਜਾਂ ਤੁਹਾਨੂੰ ਮੈਚਿੰਗ ਚਾਹੀਦਾ, ਠੀਕ ਹੈ। ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ, ਠੀਕ ਹੈ। ਥੋੜਾ ਬਹੁਤਾ ਲੇਟ ਹੋ ਜਾਂਦਾ, ਬਟ ਆਪਾਂ ਰਿਪਲਾਈ ਜ਼ਰੂਰ ਕਰਦੇ ਹਾਂ। ਆ ਥੋੜਾ ਜਿਹਾ ਦੋ ਦਿਨ ਦਿਨਾਂ ਤੋਂ ਮੈਂ ਬਿਜ਼ੀ ਚੱਲ ਰਹੀ ਸੀ, ਮੇਰੀ ਥੋੜੀ ਜਿਹੀ ਅਪਾਇੰਟਮੈਂਟ ਸੀ, ਇਸ ਕਰਕੇ ਮੈਂ ਬਾਹਰ ਗਈ ਹੋਈ ਸੀ। ਤੇ ਅੱਜ ਆਪਾਂ ਫ੍ਰੀ ਹਾਂ ਜੀ, ਤਾਂ ਸਾਰੀਆਂ ਭੈਣਾਂ ਦੀ ਰਿਪਲਾਈ ਕਰਾਂਗੇ, ਠੀਕ ਹੈ। ਕਿਉਂਕਿ ਭੈਣਾਂ ਕਾਫੀ ਪਰੇਸ਼ਾਨ ਹੋਣ ਲੱਗਦੀਆਂ ਜਦੋਂ ਟਾਈਮ ਜਿਹੜਾ ਮੈਸੇਜ ਨਾ ਜਾਵੇ, ਉਹਨਾਂ ਨੂੰ ਆਉਂਦਾ ਕਿ ਅਮਨ ਪਤਾ ਨਹੀਂ ਕਿੱਥੇ ਚਲੀ ਗਈ, ਤੇ ਅਮਨ ਕਿਤੇ ਨਹੀਂ ਗਈ, ਅਮਨ ਇੱਥੇ ਹੀ ਹੈ ਜੀ, ਠੀਕ ਹੈ। ਤੇ ਬਸ ਤੁਹਾਡੇ ਵਾਸਤੇ ਕੁਝ ਨਵਾਂ ਲੱਭਦੇ ਰਹਿੰਦੇ ਆ ਵੀ ਤੁਹਾਨੂੰ ਕੁਝ ਨਵਾਂ ਕੀ ਤੁਹਾਡੇ ਵਾਸਤੇ ਲੈ ਕੇ ਆਈਏ, ਕਿਉਂਕਿ ਜਿਵੇਂ ਜਿਵੇਂ ਮੌਸਮ ਤਾਂ ਚੇਂਜ ਹੋ ਰਿਹਾ, ਉਸੇ ਤਰ੍ਹਾਂ ਅਸੀਂ ਵੀ ਥੋੜਾ ਆਪਣੇ ਆਪ ਨੂੰ ਚੇਂਜ ਕਰਦੇ ਹਾਂ ਵੀ ਕੁਝ ਹੋਰ ਵਧੀਆ ਤੁਹਾਡੇ ਵਾਸਤੇ ਲੈ ਕੇ ਆਈਏ, ਠੀਕ ਹੈ। ਲਓ ਜੀ, ਜਿਹੜਾ ਵੀ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ, WhatsApp ਤੇ ਮੈਸੇਜ ਕਰੋ ਔਰ ਨਾਲ ਦੀ ਨਾਲ ਆਪਾਂ ਤੁਹਾਨੂੰ Google Pay number ਜਿਹੜਾ ਸੈਂਡ ਕਰਾਂਗੇ ਜਾਂ ਆਪਣਾ Q R code send ਕਰਾਂਗੇ। ਪੇਮੈਂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਨਾਲ ਹੀ ਆਪਣਾ ਐਡਰੈਸ ਜਿਹੜਾ ਸਾਨੂੰ ਮੈਂਸ਼ਨ ਕਰ ਦੇਣਾ। ਮੈਂ ਹਰ ਵਾਰ ਦੱਸਦੀ ਹੁੰਦੀ ਕਿ ਤੁਹਾਡੇ ਐਡਰੈਸ ਦੇ ਵਿੱਚ ਸਾਨੂੰ ਤੁਹਾਡੇ ਪਿੰਡ ਦਾ ਨਾਮ, ਤੁਹਾਡੇ ਸ਼ਹਿਰ ਦਾ ਨਾਮ, ਠੀਕ ਹੈ, ਜੋ ਵੀ ਹੈ, ਤੁਹਾਡੀ ਤਹਿਸੀਲ, ਤੁਹਾਡਾ ਡਿਸਟ੍ਰਿਕਟ, ਪਿੰਨ ਕੋਡ ਨੰਬਰ ਔਰ ਜਿਨ੍ਹਾਂ ਦਾ ਤੁਸੀਂ ਫੋਨ ਨੰਬਰ ਦੇ ਰਹੇ ਹੋ ਉਹਨਾਂ ਦਾ ਨਾਮ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਕੁਝ ਚੀਜ਼ਾਂ ਸਾਨੂੰ ਮੈਂਸ਼ਨ ਕਰਨੀਆਂ ਭੁੱਲ ਜਾਂਦੇ ਹੋ ਔਰ ਸਾਡੇ ਕੋਲ ਕੰਮ ਦਾ ਰਸ਼ ਇੰਨਾ ਜ਼ਿਆਦਾ ਹੁੰਦਾ ਕਿ ਸਾਡੇ ਕੋਲ ਕਈ ਵਾਰ ਨਿੱਕੀਆਂ ਨਿੱਕੀਆਂ ਚੀਜ਼ਾਂ ਧਿਆਨ ਵਿੱਚ ਨਹੀਂ ਰੱਖੀਆਂ ਜਾਂਦੀਆਂ, ਤਾਂ ਬਾਅਦ ਵਿੱਚ ਕੋਈ ਮੁਸ਼ਕਲ ਜਿਹੜੀ ਉਹ ਆ ਜਾਂਦੀ ਹੈ ਵੀ ਸਾਡਾ ਕੋਰੀਅਰ ਨਹੀਂ ਆਇਆ ਹੈਗਾ, ਠੀਕ ਹੈ। ਬਟ ਕੋਰੀਅਰ ਤੁਹਾਡੇ ਸੇਫ ਨੇ, ਅਗਰ ਤੁਹਾਡੇ ਕੋਲ ਕੋਰੀਅਰ ਨਹੀਂ ਪਹੁੰਚਦਾ ਤਾਂ ਵਾਪਸ ਜਿਹੜਾ ਸਾਡੇ ਕੋਲ ਹੀ ਆ ਜਾਏਗਾ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਅੱਜ ਵਾਲੇ ਪ੍ਰਿੰਟ ਵੀ ਤੁਹਾਨੂੰ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਆ ਜੀ ਨਵੀਂ ਕਲੈਕਸ਼ਨ ਦੇ ਨਾਲ, ਕੁਝ ਨਵੇਂ ਡਿਜ਼ਾਈਨਾਂ ਦੇ ਨਾਲ, ਠੀਕ ਹੈ। ਬਹੁਤ ਸੋਹਣੇ ਵਰਕ ਹੋਏ ਹੋਏ ਨੇ ਸੂਟ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।